ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਜਿਹੜੀ ਆਪਣੇ ਘਰੇ ਲੱਗੀਆਂ ਹੁੰਦੀਆਂ ਟੂਟੀਆਂ ਠੀਕ ਕਰਨ ਦਾ ਤਰੀਕਾ ਦੱਸਦੇ ਹਾਂ। ਇਹ ਜੋ ਲੱਗੀ ਹੈ, ਲੱਗੀ ਦੀ ਮਦਦ ਨਾਲ ਆਪਾਂ ਜਿਹੜਾ ਉਤਲਾ ਕਾਪਰ ਪਾਰਟ ਹੈ, ਇਹ ਖੋਲ੍ਹ ਲੈਣਾ। ਉਸ ਤੋਂ ਬਾਅਦ 14-15 ਨੰਬਰ ਪਾਨਾ ਹੁੰਦਾ ਜਿਹੜਾ, ਉਹਦੇ ਨਾਲ ਆਪਾਂ ਜਿਹੜਾ ਵਿੱਚ ਸਪੈਂਡਲ ਜਾਂ ਐਂਗਲ ਹੁੰਦਾ, ਇਹਨੂੰ ਆਪਾਂ ਖੋਲ੍ਹ ਲੈਣਾ। ਕੋਈ ਆਪਾਂ ਨੂੰ ਤਾਂਹ ਤੋਂ ਟੈਂਕੀ ਦੇ ਪਾਣੀ ਬੰਦ ਕਰਨ ਦੀ ਜ਼ਰੂਰਤ ਨਹੀਂ ਅਤੇ ਮੂਹਰੇ ਆਪਾਂ ਕਿਸੇ ਵੀ ਚੀਜ਼ ਨੂੰ ਕਰਕੇ, ਜਿਵੇਂ ਕੋਈ ਟਰੇ ਹੋ ਗਈ ਰਸੋਈ ਦੇ ਵਿੱਚ, ਅਤੇ ਉਹਨੂੰ ਕਰਕੇ ਆਪਾਂ ਇਹਨੂੰ ਖੋਲ੍ਹ ਕੇ ਅਤੇ ਨਾਲ ਦੀ ਨਾਲ ਨਵਾਂ ਜਿਹੜਾ ਆਪਣਾ ਡਿਸਕ ਉਹ ਪਾ ਦਿਆਂਗੇ। ਇਹ ਬਹੁਤ ਘਰਾਂ ਦੇ ਹੁੰਦਾ ਸਿਸਟਮ ਇਹ ਪਾਣੀ ਟੂਟੀਆਂ ਦਾ, ਯਾਨੀ ਕਿ ਤਕਰੀਬਨ ਹੁੰਦਾ ਹੀ ਹੈ ਵੀ ਥੋੜ੍ਹੇ ਥੋੜ੍ਹੇ ਤਿਉਂ ਕੇ ਸਿੱਟਦੀਆਂ ਰਹਿੰਦੀਆਂ। ਸਿਰਫ ਇਹ 60 ਰੁਪਈਆਂ ਦੇ ਵਿੱਚ ਤੁਸੀਂ ਆਪਣੇ ਘਰੇ ਠੀਕ ਕਰ ਸਕਦੇ ਹੋ। ਇਹ ਖੋਲ੍ਹ ਕੇ ਨਵਾਂ ਆਪਾਂ ਕੱਸ ਸਕਦੇ ਹਾਂ ਅਤੇ ਤੁਸੀਂ ਦੇਖ ਸਕਦੇ ਹੋ, ਆਪਾਂ ਜਦੋਂ ਲੱਗ ਗਿਆ, ਇਹਦੇ ਘੇਰੇ ਨਾਲ ਇੱਕ ਰਬੜ ਦਾ ਰਿੰਗ ਹੁੰਦਾ ਅਤੇ ਜਿਹਨੂੰ ਆਪਾਂ ਜ਼ਿਆਦਾ ਵੀ ਨਹੀਂ ਕੱਸਣਾ, ਬਸ ਹੱਥ ਨਾਲ ਜਿੰਨਾ ਪਾਨੇ ਨਾਲ ਆਪਣਾ ਪੂਰਾ ਟਾਈਟ ਹੋ ਗਿਆ, ਆਪਾਂ ਨੂੰ ਲੱਗ ਗਿਆ ਵੀ ਸੈੱਟ ਆ ਉੱਥੇ ਗਿਆ। ਦੇਖੋ ਤੁਸੀਂ ਉਹਦੇ ਵਿੱਚ ਕੀ ਕੁਛ ਸੀ, ਕਿਉਂਕਿ ਟੈਂਕੀ ਦਾ ਜਦੋਂ ਪਾਣੀ ਖਤਮ ਹੋ ਜਾਂਦਾ ਬਿਲਕੁਲ, ਉਦੋਂ ਵਿੱਚ ਜਿਹੜੀ ਚੀਜ਼ਾਂ ਹੁੰਦੀਆਂ ਉਹ ਇਹਦੇ ਵਿੱਚ ਆ ਕੇ ਫਸ ਜਾਂਦੀਆਂ। ਬਾਕੀ ਇਸ ਡਿਸਕ ਦੇ ਵਿੱਚ ਦੋ ਆਪਸ ਵਿੱਚ ਪੱਥਰੀਆਂ ਜਿਹੀਆਂ ਹੁੰਦੀਆਂ, ਉਹ ਘਸ ਜਾਂਦੀਆਂ, ਜਿਹਦੇ ਕਰਕੇ ਪਾਣੀ ਸੜਦੀ ਰਹਿੰਦੀ ਹੈ। ਇਹ ਸਿਰਫ 60 ਕੁ ਰੁਪਏ ਦੀ ਚੀਜ਼ ਹੈ, ਜਿਹਦੇ ਨਾਲ ਆਪਾਂ ਆਪਣੀ ਪਾਣੀ ਨੂੰ ਬਚਾ ਸਕਦੇ ਹਾਂ। ਅਤੇ ਇਹ ਦੇਖ ਸਕਦੇ ਹੋ ਤੁਸੀਂ, ਹੁਣ ਆਪਾਂ ਤੁਹਾਨੂੰ ਦਿਖਾਉਣੇ ਕੱਸ ਕੇ। ਹਰ ਇੱਕ ਚੀਜ਼, ਜਿਵੇਂ ਕਿ ਬਾਥਰੂਮ ਦੀਆਂ ਟੂਟੀਆਂ ਜਾਂ ਕਿਸੇ ਵੀ ਰਸੋਈ ਦੀਆਂ ਟੂਟੀਆਂ 'ਚ ਸਿਰਫ ਇਹੀ ਚੀਜ਼ ਹੁੰਦੀ ਹੈ ਹਰ ਇੱਕ 'ਚ, ਜਿਹਨੂੰ ਆਪਾਂ ਬਦਲ ਸਕਦੇ ਹਾਂ। ਇਹ 40 ਰੁਪਏ ਤੋਂ ਸਟਾਰਟ ਹੋ ਕੇ ਵੱਧ ਤੋਂ ਵੱਧ 100 ਕੁ ਰੁਪਏ ਤੱਕ ਦਾ ਸਿਸਟਮ ਹੈ ਇਹ। ਇਹ ਆਪਾਂ ਲਿਆ ਕੇ ਪਾ ਸਕਦੇ ਹਾਂ ਆਸਾਨੀ ਨਾਲ, ਤਾਂ ਜੋ ਆਪਣੇ ਘਰ ਦੀਆਂ ਟੂਟੀਆਂ ਜੋ ਪਾਣੀ ਵੇਸਟ ਸਿੱਟ ਰਹੀਆਂ ਅਤੇ ਉਹ ਆਪਣਾ ਪਾਣੀ ਨਾ ਖਰਾਬ ਹੋਵੇ। ਤੁਸੀਂ ਦੇਖ ਸਕਦੇ ਹੋ, ਹੁਣ ਆਪਣੀ ਬਿਲਕੁਲ ਵੀ ਪਾਣੀ ਨਹੀਂ ਸਿੱਟ ਰਹੀ ਟੂਟੀ। ਸਿਰਫ 60 ਰੁਪਈਆਂ ਦੀ ਚੀਜ਼ ਹੈ, ਜਿਹਦੇ ਨਾਲ ਆਪਾਂ ਪਾਣੀ ਵੇਸਟ ਹੋਣ ਤੋਂ ਬਚਾ ਸਕੀਏ, ਕਿਉਂਕਿ ਪਾਣੀ ਦੀ ਜੋ ਤੁਹਾਨੂੰ ਪਤਾ ਹੀ ਆਉਣ ਵਾਲੇ ਸਮੇਂ 'ਚ ਜੇ ਆਹੀ ਹਾਲ ਰਿਹਾ ਤਾਂ ਬਹੁਤ ਕਿੱਲਤ ਆਉਣੀ ਹੈ। ਇਸ ਲਈ ਆਪਾਂ ਪਾਣੀ ਨੂੰ ਵੱਧ ਤੋਂ ਵੱਧ ਬਚਾਓ। ਅਤੇ ਜਿਹੜੀ ਇਹ ਚੀਜ਼ ਹੁੰਦੀ ਹੈ ਸਿਰਫ 60 ਰੁਪਈਆਂ ਦੀ ਹੁੰਦੀ ਹੈ, ਜਿਹਦੇ ਪਿੱਛੇ ਆਪਾਂ ਲੱਖਾਂ ਲੀਟਰ ਪਾਣੀ ਡੋਲ੍ਹ ਦਿੰਦੇ ਹਾਂ।